ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣਾ YouTube channel Deep kennel Malerkotla ਵਿੱਚ। ਅੱਜ ਤੁਹਾਡੇ ਲਈ ਬਹੁਤ ਹੀ ਘੈਂਟ ਤੇ ਸੋਹਣੇ ਸੋਹਣੇ ਬੱਚੇ ਲੈ ਕੇ ਆਏ ਆ ਚੌ ਚੌ ਬਰੀਡ ਦੇ। ਇਹਨਾਂ ਵਿੱਚ ਆਪਣੇ ਕੋਲੇ ਇੱਕ ਮੇਲ, ਦੋ ਫੀਮੇਲ ਅਵੇਲੇਬਲ ਨੇ। ਇੱਕ ਫੀਮੇਲ ਬਿਲਕੁਲ ਸਨੋ ਵਾਈਟ ਆ, ਦੂਸਰੀ ਆਫ ਵਾਈਟ ਆ, ਮੇਲ ਸਨੋ ਵਾਈਟ ਆ। ਮਦਰ ਇਹਨਾਂ ਦੀ ਇੰਡੀਅਨ ਆ, ਪਿਓ ਇਹਨਾਂ ਦਾ ਵੀਰੇ ਇੰਪੋਰਟ ਆ ਰਸ਼ੀਆ ਤੋਂ। ਬਾਕੀ ਕੁਆਲਿਟੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਆ। ਜੇ ਕਿਸੇ ਵੀਰ ਨੂੰ ਬੱਚਾ ਚਾਹੀਦਾ ਹੋਵੇ, ਆਪਣਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਗਾ, ਸੰਪਰਕ ਕਰ ਲਿਓ। ਡਿਲੀਵਰੀ ਜਿੱਥੇ ਵੀ ਕਹੋਗੇ ਆਪਾਂ ਕਰਵਾ ਦਾਂਗੇ। ਆਲ ਇੰਡੀਆ ਡਿਲੀਵਰੀ ਅਵੇਲੇਬਲ ਆ ਬੱਚਿਆਂ ਦੀ। ਬਾਕੀ ਕਮੈਂਟ ਕਰਕੇ ਤੁਸੀਂ ਦੱਸਣਾ ਤੁਹਾਨੂੰ ਕੁਆਲਿਟੀ ਕਿੱਦਾਂ ਦੀ ਲੱਗੀ। ਬਹੁਤ ਹੀ ਸੋਹਣੀ ਤੇ ਕਿਊਟ ਬੱਚੇ ਨੇ। ਜੇ ਬੱਚਿਆਂ ਦੇ ਬਾਡੀ weight ਦੀ ਗੱਲ ਕਰੀਏ, ਘੱਟੋ ਘੱਟ ਚਾਰ ਕੇ ਜੀ ਪਰ ਬੱਚੇ ਦਾ weight ਹੈਗਾ ਜੀ। ਪੂਰੇ ਗੋਲੂ ਮੋਲੂ ਬੱਚੇ ਨੇਗੇ। ਕੁਆਲਿਟੀ ਦੀ ਆਪਣੀ ਲਾਈਫ ਟਾਈਮ ਗਾਰੰਟੀ ਰਹੂਗੀ, ਚਾਹੇ ਅਸਟਾਮ ਤੇ ਲਿਖਾ ਕੇ ਲੈ ਜਿਓ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਹੀ ਦੇਣਾ ਕੁਆਲਿਟੀ ਤੁਹਾਨੂੰ ਕਿੱਦਾਂ ਦੀ ਲੱਗੀ, ਕਿਉਂਕਿ ਸਾਡੇ ਕਨੀ ਤਾਂ ਪੂਰੀ ਓਕੇ ਰਿਪੋਰਟ ਆ। ਬਾਕੀ ਜੇ ਤੁਹਾਡਾ ਦਿਲ ਕਰੂਗਾ, ਤੁਸੀਂ ਤਾਂ ਹੀ ਸੰਪਰਕ ਕਰੋਗੇ। Thank you.